Canada ਦੇ ਵਿੱਚ ਕਾਨੂੰਨੀ ਮਾਨਤਾ ਤੋਂ ਬਾਅਦ ਯੰਗਸਟਰ ਜਿਹੜੇ ਨੇ, ਯਾਨੀ ਟੀਨ ਜਿਹੜੇ ਨੇ, ਉਹਨਾਂ ਦੇ ਵਿੱਚ ਭੰਗ ਦੀ ਵਰਤੋਂ 43% ਵੱਧ ਗਈ ਹੈ। ਅਧਿਐਨ ਦੇ ਵਿੱਚ ਪਾਇਆ ਗਿਆ ਹੈ ਕਿ ਖਾਣ ਵਾਲੇ ਪਦਾਰਥ ਜਿਵੇਂ ਕਿ ਭੰਗ ਵਾਲੀ ਚਾਕਲੇਟ, ਕੈਂਡੀ, ਸੋਡਾ ਤੇ ਮਿਠਾਈਆਂ ਤੇ ਅਮਰੀਕਾ ਦੇ ਵਿੱਚ ਬੱਚਿਆਂ ਦੇ ਹਸਪਤਾਲ ਦੇ ਵਿੱਚ ਭਰਤੀ ਹੋਣ ਦੀ ਵੱਧਦੀ ਗਿਣਤੀ ਲਈ ਇਹ ਜ਼ਿੰਮੇਵਾਰ ਉਤਪਾਦ ਜਿਹੜੇ ਨੇ, ਇਹਨਾਂ ਬਾਰੇ ਚਿੰਤਾਵਾਂ ਵੀ ਪੈਦਾ ਹੋ ਰਹੀਆਂ ਨੇ। 12 ਤੋਂ 17 ਸਾਲ ਦੀ ਉਮਰ ਦੇ ਵਿਦਿਆਰਥੀਆਂ ਦੀ ਜੇ ਗੱਲ ਕੀਤੀ ਜਾਏ ਤਾਂ ਸਾਲ ਦੀ ਉਮਰ ਦੇ ਆਧਾਰ ਦੇ ਉੱਤੇ, ਇਹਨਾਂ ਸਰਵੇਖਣਾਂ ਦੇ ਆਧਾਰ ਤੇ ਇਹ ਪਾਇਆ ਗਿਆ ਕਿ ਕਿਊਬਿਕ ਦੇ ਵਿੱਚ ਵਰਤੋਂ ਜਿਹੜੀ ਹੈ ਉਹ ਸਥਿਰ ਰਹੀ ਹੈ, ਜਿੱਥੇ ਇਹਨਾਂ ਉਤਪਾਦਾਂ ਦੀ ਵਿਕਰੀ ਦੇ ਉੱਤੇ ਅਜੇ ਵੀ ਕਿਤੇ ਨਾ ਕਿਤੇ ਪਾਬੰਦੀ ਸੀ। ਇੱਕ ਨਵੇਂ ਸਰਵੇਖਣ ਦੇ ਵਿੱਚ ਪਾਇਆ ਗਿਆ ਹੈ ਕਿ ਭੰਗ ਉਤਪਾਦਾਂ ਨੂੰ ਕਾਨੂੰਨੀ ਮਾਨਤਾ ਦੇਣਾ ਕਿਸ਼ੋਰਾਂ ਦੇ ਵਿੱਚ ਵੱਧ ਰਹੀ ਵਰਤੋਂ ਨਾਲ ਜੁੜਿਆ ਹੋ ਸਕਦਾ ਹੈ। ਜਾਮਾ ਨੈਟਵਰਕ ਓਪਨ ਜਰਨਲ ਦੇ ਵਿੱਚ ਸ਼ੁੱਕਰਵਾਰ ਨੂੰ ਪ੍ਰਕਾਸ਼ਿਤ ਹੋਏ ਇਸ ਅਧਿਐਨ ਦੇ ਅਨੁਸਾਰ ਅਕਤੂਬਰ 2019 ਦੇ ਵਿੱਚ ਕੈਨੇਡੀਅਨ ਸੂਬਿਆਂ ਦੇ ਵਿੱਚ ਕਿਸ਼ੋਰਾਂ ਦੁਆਰਾ ਭੰਗ ਦੀ ਵਰਤੋਂ ਦੇ ਵਿੱਚ 26% ਵਾਧਾ ਹੋਇਆ ਹੈ, ਜਿਨ੍ਹਾਂ ਨੇ ਖਾਣ ਵਾਲੇ ਪਦਾਰਥਾਂ ਤੇ ਅਰਕਾਂ ਦੀ ਵਿਕਰੀ ਨੂੰ ਕਾਨੂੰਨੀ ਮਾਨਤਾ ਦਿੱਤੀ ਸੀ। ਖਾਣਯੋਗ ਵਰਤੋਂ ਦੇ ਵਿੱਚ 43% ਦਾ ਵਾਧਾ ਹੋਇਆ ਹੈ, ਜਿਸ ਨਾਲ ਨਸ਼ੇ ਦੇ ਨੌਜਵਾਨਾਂ ਦੇ ਅਨੁਕੂਲ ਰੂਪਾਂ ਦੇ ਵਿੱਚ ਜਿਵੇਂ ਕਿ ਭੰਗ ਵਾਲੀ ਚਾਕਲੇਟ, ਕੈਂਡੀ, ਸੋਡਾ ਤੇ ਮਿਠਾਈਆਂ ਬਾਰੇ ਚਿੰਤਾਵਾਂ ਵਧੀਆਂ ਨੇ। ਇਹੀ ਉਤਪਾਦ ਅਮਰੀਕਾ ਦੇ ਵਿੱਚ ਬੱਚਿਆਂ ਦੇ ਹਸਪਤਾਲ ਦੇ ਵਿੱਚ ਭਰਤੀ ਹੋਣ ਦੀ ਵੱਧਦੀ ਗਿਣਤੀ ਲਈ ਜ਼ਿੰਮੇਵਾਰ ਹੈ। 12 ਤੋਂ 17 ਸਾਲ ਦੀ ਉਮਰ ਦੇ 1 ਲੱਖ ਤੋਂ ਵੱਧ ਵਿਦਿਆਰਥੀਆਂ ਦੇ ਸਰਵੇਖਣਾਂ ਦੇ ਆਧਾਰ ਤੇ ਅਧਿਐਨ ਦੇ ਵਿੱਚ ਪਾਇਆ ਗਿਆ ਕਿ ਕਿਊਬਿਕ ਦੇ ਵਿੱਚ ਵਰਤੋਂ ਸਥਿਰ ਰਹੀ, ਜਿੱਥੇ ਇਹਨਾਂ ਉਤਪਾਦਾਂ ਦੀ ਵਿਕਰੀ ਤੇ ਅਜੇ ਵੀ ਪਾਬੰਦੀ ਸੀ। ਕੈਨੇਡਾ ਨੇ ਅਕਤੂਬਰ 2018 ਦੇ ਵਿੱਚ ਸੁੱਕੇ ਭੰਗ ਦੀ ਵਰਤੋਂ ਨੂੰ ਕਾਨੂੰਨੀ ਮਾਨਤਾ ਜਿਹੜੀ ਹੈ ਉਹ ਦੇ ਦਿੱਤੀ ਅਤੇ ਕਿਊਬਿਕ ਨੂੰ ਛੱਡ ਕੇ ਸਾਰੇ ਕੈਨੇਡੀਅਨ ਸੂਬਿਆਂ ਨੇ ਇੱਕ ਸਾਲ ਬਾਅਦ ਭੰਗ ਦੇ ਖਾਣ ਵਾਲੇ ਜਿਹੜੇ ਪਦਾਰਥ ਨੇ ਉਹਨਾਂ ਦੇ ਵਿੱਚ ਵੀ ਜਿਹੜੀ ਹੈ ਇਸ ਦੇ ਉੱਤੇ ਵਾਧਾ ਹੀ ਦੇਖਿਆ ਹੈ। ਜਦੋਂ ਕਿ ਕੈਨੇਡਾ ਦਾ 2018 ਦਾ ਕਾਨੂੰਨ 18 ਸਾਲ ਤੋਂ ਘੱਟ ਉਮਰ ਦੇ ਵਿਅਕਤੀਆਂ ਨੂੰ ਭੰਗ ਵੇਚਣ ਤੇ ਪਾਬੰਦੀ ਲਗਾਉਂਦਾ ਹੈ। ਅਧਿਐਨ ਸੁਝਾਅ ਦਿੰਦਾ ਹੈ ਕਿ ਕਾਨੂੰਨੀਕਰਨ ਇਹਨਾਂ ਉਤਪਾਦਾਂ ਨੂੰ ਕਿਸ਼ੋਰਾਂ ਲਈ ਵਧੇਰੇ ਪਹੁੰਚਯੋਗ ਬਣਾ ਸਕਦਾ ਸੀ ਤੇ ਵਰਤੋਂ ਤੋਂ ਆਲੇ-ਦੁਆਲੇ ਉਹਨਾਂ ਦੇ ਰਵੱਈਏ ਨੂੰ ਵੀ ਪ੍ਰਭਾਵਿਤ ਕਰ ਸਕਦਾ ਸੀ। ਕੈਨੇਡੀਅਨ ਕਾਨੂੰਨਾਂ ਦੇ ਅਨੁਸਾਰ ਭੰਗ ਵਾਲੇ ਪਦਾਰਥਾਂ ਲਈ ਬੱਚਿਆਂ ਜਿਹੜੇ ਆ ਉਹਨਾਂ ਦੇ ਵਿੱਚ ਰੋਧਕ, ਸਾਦੇ ਤੇ ਸਪਸ਼ਟ ਤੌਰ ਤੇ ਲੇਬਲ ਵਾਲੀ ਪੈਕੇਜਿੰਗ ਦੀ ਲੋੜ ਹੁੰਦੀ ਹੈ। ਪਰ ਅਧਿਐਨ ਦੇ ਅਨੁਸਾਰ ਆਨਲਾਈਨ ਤੇ ਅਨਅਧਿਕਾਰਿਤ ਵਿਤਰਕਾਂ ਦੁਆਰਾ ਵੇਚੇ ਜਾਣ ਵਾਲੇ ਗੈਰ ਕਾਨੂੰਨੀ ਉਤਪਾਦ ਅਕਸਰ ਦੂਜੇ ਸਨੈਕਸ ਵਰਗੇ ਦਿਖਾਈ ਦਿੰਦੇ ਨੇ। ਨਿਊ ਫਾਊਂਡਲੈਂਡ ਦੀ ਮੈਮੋਰੀਅਲ ਯੂਨੀਵਰਸਿਟੀ ਦੇ ਸਕੂਲ ਆਫ ਫਾਰਮੇਸੀ ਦੇ ਪ੍ਰੋਫੈਸਰ ਨੇ ਕਿਹਾ ਕਿ ਇਹ ਖੋਜ ਕਿਸ਼ੋਰਾਂ ਲਈ ਭੰਗ ਦੀ ਵਰਤੋਂ ਦੇ ਸੰਭਾਵੀ ਲੰਮੇ ਸਮੇਂ ਦੇ ਮਾੜੇ ਸਿਹਤ ਪ੍ਰਭਾਵਾਂ ਬਾਰੇ ਪਿਛਲੇ ਸਾਹਿਤ ਦੇ ਮੱਦੇਨਜ਼ਰ ਮਹੱਤਵਪੂਰਨ ਹੈ। ਅਧਿਐਨ ਵਿੱਚ ਸ਼ਾਮਿਲ ਨਾ ਹੋਣ ਵਾਲੇ ਨਿਊਰੋਸਾਇੰਟਿਸਟ ਜੋਸ਼ੂਆ ਗੋਵਿੰਦ ਦੇ ਅਨੁਸਾਰ, ਜੋ ਕਿ ਨਿਯਮਤ ਤੌਰ ਦੇ ਉੱਤੇ ਭੰਗ ਉਤਪਾਦਾਂ ਦੀ ਵਰਤੋਂ ਕਰਦੇ ਨੇ, ਉਹਨਾਂ ਨੂੰ ਬਾਅਦ ਵਿੱਚ ਜ਼ਿੰਦਗੀ ਵਿੱਚ ਨਿਰਭਰਤਾ ਸੰਬੰਧੀ ਡਿਸਆਰਡਰ ਹੋਣ ਦਾ ਵਧੇਰੇ ਖਤਰਾ ਹੁੰਦਾ ਹੈ। US Centre for Disease Control and Prevention ਦੇ ਅਨੁਸਾਰ ਭੰਗ ਦੀ ਵਰਤੋਂ ਦਿਮਾਗ ਦੇ ਉਹਨਾਂ ਹਿੱਸਿਆਂ ਨੂੰ ਪ੍ਰਭਾਵਿਤ ਕਰ ਸਕਦੀ ਹੈ ਜੋ ਧਿਆਨ, ਤਾਲਮੇਲ, ਸਿੱਖਣ, ਫੈਸਲਾ ਲੈਣ ਅਤੇ ਭਾਵਨਾਤਮਕ ਨਿਯਮਤ ਨਾਲ ਨਜਿੱਠਦੇ ਨੇ। ਛੋਟੀ ਉਮਰ ਦੇ ਵਿੱਚ ਵਰਤੋਂ ਨੂੰ ਮਾਨਸਿਕ ਸਿਹਤ ਸਮੱਸਿਆਵਾਂ ਜਿਵੇਂ ਕਿ ਡਿਪਰੈਸ਼ਨ, ਚਿੰਤਾ ਤੇ ਬਾਲਗ ਅਵਸਥਾ ਦੇ ਵਿੱਚ ਲੰਮੇ ਸਮੇਂ ਤੱਕ ਚੱਲਣ ਵਾਲੇ ਮਾਨਸਿਕ ਸਿਹਤ ਵਿਕਾਰ ਜਿਵੇਂ ਕਿ ਸਕਿਜ਼ੋਫਰੇਨੀਆ ਦੇ ਵਿਕਾਸ ਦੇ ਵਧੇ ਹੋਏ ਜੋਖਮ ਨਾਲ ਜੋੜਿਆ ਗਿਆ ਹੈ। ਇਹਨਾਂ ਜੋਖਮਾਂ ਦੇ ਬਾਵਜੂਦ ਅਧਿਐਨ ਦੇ ਵਿੱਚ ਪਾਇਆ ਗਿਆ ਕਿ ਵਿਦਿਆਰਥੀਆਂ ਨੇ ਭੰਗ ਦੀ ਕਦੇ-ਕਦਾਈ ਵਰਤੋਂ ਨੂੰ ਘੱਟ ਨੁਕਸਾਨ ਸਮਝਿਆ, ਕਿਉਂਕਿ ਇਹ ਕਾਨੂੰਨੀ ਤੌਰ ਤੇ ਵਰਤਿਆ ਜਾਂਦਾ ਸੀ। ਇੱਕੋ ਸਮੇਂ ਭੰਗ ਤੇ ਸ਼ਰਾਬ ਦੋਵਾਂ ਦੀ ਵਰਤੋਂ, ਜੋ ਕਿ ਅਧਿਐਨ ਦਰਸਾਉਂਦੇ ਹਨ, ਦੋਵਾਂ ਦੀ ਵੱਧ ਅਤੇ ਵਧੇਰੇ ਵਾਰ-ਵਾਰ ਖਪਤ ਦਾ ਕਾਰਨ ਬਣ ਸਕਦੀ ਹੈ, ਕਾਨੂੰਨੀ ਮਾਨਤਾ ਤੋਂ ਬਾਅਦ ਵੀ 28% ਵਧੇਰੇ ਪ੍ਰਚਲਿਤ ਸੀ। ਸੰਘੀ ਤੌਰ ਤੇ ਭੰਗ ਗੈਰ ਕਾਨੂੰਨੀ ਹੈ, ਪਰ 47 ਰਾਜਾਂ ਨੇ ਇਸ ਨੂੰ ਡਾਕਟਰੀ ਵਰਤੋਂ ਲਈ ਅਤੇ 24 ਰਾਜਾਂ ਨੇ ਬਾਲਗਾਂ ਦੇ ਮਨੋਰੰਜਨ ਦੇ ਉਦੇਸ਼ਾਂ ਲਈ ਕਾਨੂੰਨੀ ਮਾਨਤਾ ਦਿੱਤੀ ਹੈ। ਇਹਨਾਂ ਉਤਪਾਦਾਂ ਦੀ ਮਾਰਕੀਟਿੰਗ, ਪੈਕੇਜਿੰਗ ਅਤੇ ਵੰਡ ਬਾਰੇ ਹਰੇਕ ਰਾਜ ਦੇ ਆਪਣੇ ਕਾਨੂੰਨ ਹੈ। ਨਿਊਜ਼ ਡੈਸਕ ਤੋਂ channel punjabi ਦੀ ਰਿਪੋਰਟ।